ਗੁਰੂ ਗਰੀਬ ਨਿਵਾਜ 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 ਜੀਓ। ਜਪਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।
ਜਦੋਂ ਕਿਤੇ ਗੁਰੂ ਮਹਾਰਾਜ ਦੇ ਕਿਤੇ ਨਾ ਕਿਤੇ ਅਹ, ਕਿੱਸੇ ਸੁਣਾਉਂਦੇ ਹੋ ਸੰਗਤਾਂ ਨੂੰ, ਗੁਰੂ ਮਹਾਰਾਜ ਦੇ ਨਾਲ ਜੋੜਦੇ ਹੋ, ਬਾਣੀ ਨਾਲ ਜੋੜਦੇ ਹੋ, ਕਿੱਦਾਂ ਦਾ ਫੀਲ ਹੁੰਦਾ?
ਬਹੁਤ ਵਧੀਆ ਸਾਨੂੰ ਫੀਲ ਹੁੰਦਾ। ਪਹਿਲੇ ਤਾਂ ਅਸੀਂ ਇੰਨੇ ਜੋਗੇ ਨਹੀਂ ਹੈਗੇ ਕਿ ਅਸੀਂ ਕਿਸੇ ਨੂੰ ਆਪਣੇ ਨਾਲ ਜੋੜ ਸਕੀਏ, ਕਿਉਂਕਿ ਸਾਡਾ ਆਪਣਾ ਹੀ ਸਿਮਰਨ ਹਾਲੇ ਇੰਨਾ ਨਹੀਂ ਹੈਗਾ।
ਜਾ ਕੀ ਪ੍ਰਭ ਆਗੇ ਅਰਦਾਸ।
ਹਾਂਜੀ, ਅਸੀਂ ਪੰਜਾਬ ਤੋਂ ਬਾਹਰ ਵੀ ਪ੍ਰੋਗਰਾਮ ਲਾਉਂਦੇ ਹਾਂ। ਹੁਣ ਆਪਾਂ ਲਾ ਕੇ ਆਏ ਮਹਾਰਾਸ਼ਟਰ ਧੁਲੀਏ ਵਿੱਚ ਆਪਾਂ ਪ੍ਰੋਗਰਾਮ ਲਾ ਕੇ ਆਏ ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਥੇ ਤੇ, ਹੋਰ ਵੀ ਕਈ ਸਟੇਟਾਂ ਵਿੱਚ ਆਪਾਂ ਪ੍ਰੋਗਰਾਮ ਲਾਉਂਦੇ ਹਾਂ, ਪੰਜਾਬ ਵੀ ਤੇ ਬਾਹਰ ਵੀ ਆਪਾਂ ਜਾਂਦੇ ਹਾਂ ਪ੍ਰੋਗਰਾਮ।
ਤੇ ਅੱਜ ਦੇ ਬੱਚਿਆਂ ਨੂੰ ਜਿਹੜਾ ਬਹੁਤ ਘੱਟ ਪਤਾ ਹੈ ਢੱਡ ਬਾਰੇ, ਸਰੰਗੀ ਬਾਰੇ, ਉਹਨਾਂ ਵਿੱਚ ਉਹਨਾਂ ਚੀਜ਼ਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ।
ਗੁਰੂ ਸਾਹਿਬ ਜੀ ਦਾ ਨਾਰਾ ਕਰੀਏ ਬੁਲੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਭੈਣਾ ਤੁਹਾਡਾ ਇੱਥੇ ਪਹੁੰਚਣ ਦਾ, ਔਰ ਪੂਰਾ ਨਾਮ ਅ, ਦੱਸੋ ਤੁਹਾਡੇ ਜਥੇ ਦਾ।
ਹਾਂਜੀ, ਇਸ ਆਪਣੇ ਜਥੇ ਦਾ ਨਾਮ ਹੈਗਾ ਪੰਥਕ ਢਾਡੀ ਜਥਾ, ਬੀਬੀ ਅਮਨਦੀਪ ਕੌਰ ਹੁੰਦਲ ਲੁਧਿਆਣੇ ਵਾਲੀ ਬੀਬੀਆਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸਾਡਾ ਜਥਾ। ਤੇ ਅਸੀਂ ਆਪਣੇ ਨਾਲ ਬੱਚੇ ਵੀ ਜੋੜਦੇ ਹਾਂ ਕਿ ਜਿਹੜੇ ਢਾਡੀ ਕਲਾ ਤੋਂ ਬਹੁਤ ਦੂਰ ਹੋ ਚੁੱਕੇ ਨੇ, ਬੱਚੇ ਵੀ ਇਸ ਲਾਈਨ ਵਿੱਚ ਆਉਣ, ਸਿੱਖੀ ਇਤਿਹਾਸ ਬਾਰੇ ਜਾਣੂ ਹੋਣ ਤੇ ਬੱਚੇ ਜਿਹੜੀਆਂ ਮਾੜੀਆਂ ਗੱਲਾਂ ਤੋਂ, ਮਾੜੇ ਕੰਮਾਂ ਤੋਂ ਹਟ ਕੇ ਗੁਰੂ ਵੱਲ ਧਿਆਨ ਦੇਣ ਤੇ ਆਪਣਾ ਇਤਿਹਾਸ ਤੇ ਤੇ ਥੋੜ੍ਹਾ ਗੌਰ ਕਰਨ।
ਸੋ ਕਦੋਂ ਕੁ ਦਾ ਜਿਹੜਾ ਤੁਸੀਂ ਇਸ ਲਾਈਨ ਨੂੰ ਚੁਣਿਆ ਔਰ ਕਿੰਨੀ ਕੁ ਜ- ਜਿਹੜੀ ਪੜ੍ਹਾਈ ਕੀਤੀ ਤੁਸੀਂ ਨਾਲ?
ਕਿਉਂਕਿ ਮੇਰੇ ਬ੍ਰਦਰ, ਮੇਰੇ ਚਾਚੇ ਤਾਏ ਸਭ ਰਾਗੀ ਨੇ ਤੇ ਗੁਰਦੁਆਰਾ ਸਾਹਿਬ ਵੀ ਡਿਊਟੀ ਕਰਦੇ ਨੇ। ਬ੍ਰਦਰ ਵੀ ਸਾਡੇ ਬਾਹਰ ਨੇ, ਰਾਗੀ ਜਥਾ ਉਹਨਾਂ ਦਾ ਵੀ ਹੈਗਾ ਹੈ। ਤੇ ਮੇਰਾ ਮਨ ਹੋਇਆ ਕਿ ਮੈਂ ਇਸ ਢਾਡੀ ਲਾਈਨ 'ਚ ਵੀ ਆਵਾਂ, ਕਿਉਂਕਿ ਸਾਡੇ ਖਾਨਦਾਨ 'ਚ ਕੋਈ ਢਾਡੀ ਨਹੀਂ ਸੀਗਾ, ਤੇ ਢਾਡੀ ਲਾਈਨ 'ਚ ਵੀ ਆਵਾਂ। ਤੇ ਫਿਰ ਮੇਰਾ ਹੌਲੀ ਹੌਲੀ ਇੱਧਰ ਉਤਸ਼ਾਹ ਢਾਡੀ ਲਾਈਨ 'ਚ ਵੱਧਦਾ ਗਿਆ ਤੇ ਮੇਰੇ ਉਸਤਾਦ ਗੁਰੂ ਬਣੇ ਨੇ ਜਿਹੜੇ ਕਿ ਚਰਨ ਸਿੰਘ ਆਲਮਪੀਰ, ਜੋ ਕਿ ਲੁਧਿਆਣੇ ਤੋਂ ਚਰਨ ਸਿੰਘ ਆਲਮਗੀਰ, ਤੇ ਉਹਨਾਂ ਤੋਂ ਮੈਂ ਆਪਣੀ ਸਿੱਖਿਆ ਲੈ ਰਹੀ ਹਾਂ। ਤੇ ਮੇਰੇ ਜਥੇਦਾਰ ਸੀਗੇ ਸਾਡੇ ਬਲਵੀਰ ਸਿੰਘ ਸਾਗਰ ਜੀ, ਤੇ ਉਹਨਾਂ ਦੇ ਨਾਲ ਅਸੀਂ ਕੰਮ ਕਰਦੇ ਰਹੇ ਹਾਂ। ਤੇ ਅੱਜ ਉਹ ਕੈਨੇਡਾ ਦੀ ਧਰਤੀ ਤੇ ਨੇ ਤੇ ਉਹਨਾਂ ਦਾ ਜੋ ਸਾਰਾ ਜਥਾ ਸੀ ਉਹ ਹੁਣ ਮੈਂ ਸੰਭਾਲ ਰਹੀ ਹਾਂ। ਤੇ ਉਹਨਾਂ ਦਾ ਵੀ ਮੇਰੇ ਤੇ ਆਸ਼ੀਰਵਾਦ ਹੈ, ਮੇਰੇ ਸਿਰ ਤੇ ਉਹਨਾਂ ਦਾ ਵੀ ਹੱਥ ਹੈ ਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮੈਂ ਆਪਣਾ ਜਥਾ ਚਲਾ ਰਹੀ ਹਾਂ।
ਤੁਸੀਂ ਪੰਜਾਬ ਦੇ ਨਾਲ ਨਾਲ ਹਿਮਾਚਲ, ਹਰਿਆਣਾ ਜਾਂ ਪੰਜਾਬ ਤੋਂ ਬਾਹਰ ਵੀ, ਚੰਡੀਗੜ੍ਹ ਜਾਂ ਬਾਹਰ ਵੀ ਪ੍ਰੋਗਰਾਮ ਲਾਉਂਦੇ ਹੋ ਜਾਂ ਇਕੱਲੇ ਪੰਜਾਬ ਦੇ ਵਿੱਚ?
ਹਾਂਜੀ, ਅਸੀਂ ਪੰਜਾਬ ਤੋਂ ਬਾਹਰ ਵੀ ਪ੍ਰੋਗਰਾਮ ਲਾਉਂਦੇ ਹਾਂ। ਹੁਣ ਆਪਾਂ ਲਾ ਕੇ ਆਏ ਮਹਾਰਾਸ਼ਟਰ ਧੁਲੀਏ ਵਿੱਚ ਆਪਾਂ ਪ੍ਰੋਗਰਾਮ ਲਾ ਕੇ ਆਏ ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਤੇ, ਤੇ ਹੋਰ ਵੀ ਕਈ ਸਟੇਟਾਂ ਵਿੱਚ ਆਪਾਂ ਪ੍ਰੋਗਰਾਮ ਲਾਉਂਦੇ ਹਾਂ, ਪੰਜਾਬ ਵੀ ਤੇ ਬਾਹਰ ਵੀ ਆਪਾਂ ਜਾਂਦੇ ਹਾਂ ਪ੍ਰੋਗਰਾਮ।
ਹੂੰ। ਔਰ ਜਦੋਂ ਕਿਤੇ ਗੁਰੂ ਮਹਾਰਾਜ ਦੇ ਕਿਤੇ ਨਾ ਕਿਤੇ ਅਹ, ਕਿੱਸੇ ਸੁਣਾਉਂਦੇ ਹੋ ਸੰਗਤਾਂ ਨੂੰ, ਗੁਰੂ ਮਹਾਰਾਜ ਦੇ ਨਾਲ ਜੋੜਦੇ ਹੋ, ਬਾਣੀ ਨਾਲ ਜੋੜਦੇ ਹੋ, ਕਿੱਦਾਂ ਦਾ ਫੀਲ ਹੁੰਦਾ?
ਬਹੁਤ ਵਧੀਆ ਸਾਨੂੰ ਫੀਲ ਹੁੰਦਾ। ਪਹਿਲੇ ਹੀ ਤਾਂ ਅਸੀਂ ਇੰਨੇ ਜੋਗੇ ਨਹੀਂ ਹੈਗੇ ਕਿ ਅਸੀਂ ਕਿਸੇ ਨੂੰ ਆਪਣੇ ਨਾਲ ਜੋੜ ਸਕੀਏ, ਕਿਉਂਕਿ ਸਾਡਾ ਆਪਣਾ ਹੀ ਸਿਮਰਨ ਹਾਲੇ ਇੰਨਾ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਆਪਣੇ ਨਾਲ ਜੋੜ ਸਕੀਏ। ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਵੀ ਅਸੀਂ ਬੋਲੀਏ, ਜਿੰਨਾ ਵੀ ਗਾਈਏ, ਤੇ ਉਹ ਸਭ ਸੰਗਤਾਂ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਜੋੜੀਏ। ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਸੰਗਤਾਂ ਨੂੰ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਈਏ। ਗੁਰੂ ਸਾਹਿਬ ਦੇ ਜੋ ਉਹਨਾਂ ਨੇ ਇੱਕ ਮਾਰਗ ਦੱਸਿਆ ਸੀ ਕਿ ਤੈਨੂੰ ਮਨੁੱਖਾ ਜਨਮ ਦੇ ਕੇ ਇਸ ਦੁਨੀਆ ਤੇ ਭੇਜਣਾ ਹੈ, ਤੇ ਉਸ ਅਕਾਲ ਪੁਰਖ ਦਾ ਨਾਮ, ਵਾਹਿਗੁਰੂ ਦਾ ਨਾਮ ਜਪਣ ਵਾਸਤੇ। ਤੇ ਸੰਗਤਾਂ ਨੂੰ ਇਹੀ ਕਹੀਦਾ ਹੈ ਕਿ ਤੁਹਾਨੂੰ ਮਨੁੱਖਾ ਜੀਵਨ ਜਿਹੜਾ ਦਿੱਤਾ ਹੈ ਗੁਰੂ ਸਾਹਿਬ ਨੇ, ਆਪਣਾ ਜੀਵਨ ਸਾਂਭ ਕੇ ਆਪਣੇ ਜੀਵਨ ਨੂੰ ਸਹੀ ਮਾਰਗ ਤੇ ਦਿਖਲਾਓ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੇਵਾ ਸਿਮਰਨ ਕਰਕੇ ਬਤੀਤ ਕਰੋ, ਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿੰਨਾ ਕਿ ਆਪਾਂ ਇਤਿਹਾਸ ਤੋਂ ਜਾਣੂ ਕਰਵਾਵਾਂਗੇ ਤੇ ਆਪਾਂ ਉਨਾ ਹੀ ਆਪਣਾ ਜੀਵਨ ਸੁਖੀ ਰੱਖਾਂਗੇ।
ਸੋ ਆਪਾਂ ਸੁਣਦੇ ਹਾਂ ਭੈਣ ਹੋਰਾਂ ਨੂੰ, ਕਿਉਂਕਿ ਬਹੁਤ ਅੱਛੀਆਂ ਗੱਲਾਂ ਇਹਨਾਂ ਨੇ ਕਹੀਆਂ, ਕਿਉਂਕਿ ਸਮਾਂ ਜਿਹੜਾ ਹੈ, ਉਹ ਇਹਨਾਂ ਦਾ ਨਾਮ ਵੀ ਅਨਾਉਂਸ ਹੋ ਚੁੱਕਿਆ।